ਤੇ ਦੇਂਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਇਹ ਗੁਰੂ ਮਹਾਰਾਜ ਦਾਤਾ ਦੇਣ ਵਾਲਾ ਵਾ। ਅਸੀਂ ਦੇ- ਲੈਂਦੇ ਥੱਕ ਜਾਂਦੇ ਆ, ਉਹ ਦੇਂਦਾ ਕਦੇ ਨਹੀਂ ਥੱਕਦਾ।
ਇੱਕ ਲੰਗਰ ਦੀ ਤਸਵੀਰ ਵੀ ਸਾਂਝੀ ਕਰ ਦੇਣਾ ਚਾਹੁੰਦੇ ਹਾਂ ਕਿ ਜਿੰਨੇ ਕਿਲੋਮੀਟਰ ਤੱਕ ਤੁਹਾਨੂੰ ਸੰਗਤਾਂ ਦਿਖਾਈ ਦੇਣਗੀਆਂ, ਉਸੇ ਰਾਹਾਂ ਦੇ ਵਿੱਚ ਵੱਖੋ ਵੱਖਰੇ ਜਿਹੜੇ ਲੰਗਰ ਨੇ ਉਹ ਤੁਹਾਨੂੰ ਦਿਖਾਈ ਦੇਣਗੇ, ਕਿਉਂਕਿ ਹਰ ਐਤਵਾਰ ਦੀ ਗੱਲ ਕੀਤੀ ਜਾਵੇ ਤਾਂ ਹਰ ਐਤਵਾਰ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਰਾਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੰਗਰ ਪ੍ਰਸ਼ਾਦ ਨੇ ਉਹ ਲੱਗੇ ਹੁੰਦੇ ਨੇ। ਇੱਕ ਅਲੱਗ ਜਿਹਾ ਆਨੰਦ ਇੱਥੇ ਆਉਂਦਾ ਜਦੋਂ ਅਸੀਂ ਵੀ ਇਸ ਚੀਜ਼ ਨੂੰ ਕਵਰ ਕਰਦੇ ਹਾਂ, ਜਦੋਂ ਲੋਕਾਂ ਦੇ ਜ਼ੁਬਾਨੀ ਸੁਣਦੇ ਹਾਂ ਕਿ ਜੋ ਵੀ ਮੰਗਿਆ ਸੋ ਪਾਇਆ, ਤਾਂ ਇੱਕ ਅਲੱਗ ਜਿਹਾ ਇੱਕ ਮਨ ਨੂੰ ਸਕੂਨ, ਸਾਡੇ ਵੀ ਸੇਵਾ ਜਿਹੜੀ ਲੱਗੀ ਹੋਈ ਹੈ, ਸਾਨੂੰ ਵੀ ਇੱਕ ਬਹੁਤ ਇੱਕ ਮਨ ਨੂੰ ਸਕੂਨ ਮਿਲਦਾ। ਕਿਉਂਕਿ ਚੁਪਹਿਰਾ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਇਹ ਲੋਕਾਂ ਦੀ ਇਹ ਉਹ ਆਸਥਾ ਹੈ ਜਿਸ ਦੇ ਨਾਲ ਕਿ ਹਰ ਇੱਕ ਦੀ ਜਿਹੜੀ ਮਨੋਕਾਮਨਾ ਪੂਰੀ ਹੋਈ ਹੈ। ਗਵਾਹੀ ਜਿਹੜੇ ਨੇ ਉਹ ਲੋਕ ਜ਼ਰੂਰ ਭਰਦੇ ਨੇ। ਦੱਸੋ, ਚਾਹੇ ਬਾਰਿਸ਼ ਪੈ ਰਹੀ ਹੈ ਮਗਰ ਸੰਗਤਾਂ ਦੀ ਗਿਣਤੀ ਦੇ ਵਿੱਚ ਕੋਈ ਕਮੀ ਨਹੀਂ ਆਵੇਗੀ, ਸੰਗਤਾਂ ਦੀ ਆਸਥਾ ਜਿਹੜੀ ਹੈ ਹੋਰ ਵੀ ਵੱਧ ਚੜ੍ਹ ਕੇ ਸਾਹਮਣੇ ਆਵੇਗੀ। ਚਾਹੇ ਬਾਰਿਸ਼ ਪੈ ਰਹੀ ਮਗਰ ਆਸਥਾ ਦੇ ਵਿੱਚ ਕੋਈ ਕਮੀ ਨਹੀਂ ਹੈ। ਚਾਹੇ ਭਿੱਜਦੇ ਹੋਏ ਸੰਗਤਾਂ ਦਿਖਾਈ ਦੇ ਰਹੀਆਂ, ਮਗਰ ਉਸ ਦੇ ਬਾਵਜੂਦ ਵੀ ਜਿਹੜਾ ਇੱਕ ਅਲਫਾਜ਼ ਜ਼ਰੂਰ ਹੈ ਕਿ ਸਕੂਨ ਮਿਲ ਰਿਹਾ ਇਸ ਘਰ ਦੇ ਵਿੱਚ ਆ ਕੇ। ਤਾਂ ਇਹ ਅਲੱਗ ਜਿਹਾ ਸਕੂਨ ਜਿਹੜਾ ਹੈ ਉਹ ਤੁਸੀਂ ਵੀ ਘਰ ਬੈਠੇ ਜ਼ਰੂਰ ਦਰਸ਼ਨ ਦੀਦਾਰੇ ਕਰੋ, ਕਿਉਂਕਿ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜੋ ਇੱਥੇ ਨਹੀਂ ਪਹੁੰਚ ਪਾਉਂਦੇ, ਮਗਰ ਨਾ ਪਹੁੰਚਣ ਦੇ ਬਾਵਜੂਦ ਸਾਡੇ ਮਾਧਿਅਮ ਰਾਹੀਂ ਤੁਸੀਂ ਜ਼ਰੂਰ ਦਰਸ਼ਨ ਦੀਦਾਰੇ ਕਰ ਸਕਦੇ ਹੋ, ਕਿਉਂਕਿ ਸਾਡਾ ਫਰਜ਼ ਬਣਦਾ ਹੈ ਕਿ ਐਤਵਾਰ ਵਾਲੇ ਦਿਨ ਅਸੀਂ ਇਹ ਤਸਵੀਰਾਂ ਸਾਂਝੀਆਂ ਜ਼ਰੂਰ ਕਰਦੇ ਹਾਂ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਖੂਬਸੂਰਤ ਤਸਵੀਰਾਂ ਜ਼ਰੂਰ ਸਾਂਝੀਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਪੰਜਾਬ ਦੀ ਧਰਤੀ ਤੇ
ਕਿਹੜੀ ਜਗ੍ਹਾ ਤੋਂ ਆਏ ਜੀ?
ਹਾਂਜੀ, ਆਪਾਂ ਤਰਨ ਤਾਰਨ ਤੋਂ।
ਸਿੱਖ ਮੁੱਕ ਗਏ ਨੇ, ਸਿੱਖਾਂ ਦਾ ਖੁਰਾ ਖੁੰਝ ਮਿਟ ਗਿਆ ਹੈ, ਇੱਥੇ ਸਿੱਖ
ਕਿਵੇਂ ਦਾ ਲੱਗ ਰਿਹਾ ਜੀ ਬਾਰਿਸ਼ ਪੈ ਰਹੀ ਹੈ ਚੁਪਹਿਰਾ ਸਾਹਿਬ ਕੱਟ ਕੇ?
ਬਹੁਤ ਜ਼ਿਆਦਾ ਹੀ ਵਧੀਆ, ਬਾਬਾ ਜੀ ਆਪੇ ਖਿੱਚ ਕੇ ਲਿਆਉਂਦੇ ਆਪਾਂ ਨੂੰ, ਉਹਨਾਂ ਦੇ ਘਰੇ ਆਈਦਾ ਵਾ।
ਕੋਈ ਨਹੀਂ ਛੱਡਿਆ। ਉਹਨਾਂ ਨੇ ਗੁਰੂ ਕਾ ਨਿਸ਼ਾਨ ਝੁਲਾ ਕੇ ਐਲਾਨ
ਕੋਈ ਮਨੋਕਾਮਨਾ ਪੂਰੀ ਹੋਈ ਹੋਵੇ?
ਕੁਛ ਪੂਰਾ ਹੁੰਦਾ ਜੇ ਇੱਥੇ ਆ ਕੇ, ਬਹੁਤ ਕੁਛ ਜੋ ਨਹੀਂ ਮੰਗੀਦਾ ਉਹ ਵੀ ਮਿਲਦਾ ਇੱਥੋਂ ਆਣ ਕੇ।
ਕਰਕੇ ਆਖਿਆ ਕਿ ਖਾਲਸੇ ਦਾ ਰਾਜ ਹੋ ਗਿਆ ਹੈ ਤੇ ਜਿੰਨਿਆਂ ਨੇ ਵੀ ਇਹ।
ਨਿੰਮੀ ਨਿੰਮੀ ਬਾਰਿਸ਼ ਵੀ ਹੋ ਰਹੀ ਹੈ, ਸੰਗਤਾਂ ਦੇ ਹੋਰ ਖੁਸ਼ੀ ਹੈ।
ਝਿਮ ਝਿਮ ਬਰਸੇ ਅੰਮ੍ਰਿਤ ਧਾਰਾ। ਸੰਗਤਾਂ ਦਾ ਇਮਤਿਹਾਨ ਵੀ ਲੈ ਰਿਹਾ ਵੀ ਤੁਸੀਂ ਸੰਗਤਾਂ ਸੇਵਾ ਛੱਡ ਕੇ ਜਾ ਰਹੀਆਂ ਕਿ ਸੇਵਾ ਕਰਦੀਆਂ ਨੇ, ਸੱਚੇ ਦਿਲੋਂ ਸੇਵਾ ਕਰਦੀਆਂ ਨੇ, ਔਰ ਮੀਂਹ ਦੀ ਪਰਵਾਹ ਨਹੀਂ, ਭਾਵੇਂ ਹੜ੍ਹ ਵੀ ਆ ਜਾਵੇ, ਇਹ ਸੇਵਾ ਚੱਲਦੀ ਹੀ ਰਹਿਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਮੈਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਰਾਹਾਂ 'ਚ ਖੜਿਆ, ਜਿੱਥੇ ਕਿ ਤੁਹਾਨੂੰ ਸ਼ਹੀਦਾਂ ਸਾਹਿਬ ਦੀ ਰੌਣਕ ਦਿਖਾਵਾਂਗਾ, ਕਿਉਂਕਿ ਅੱਜ ਐਤਵਾਰ ਦਾ ਦਿਨ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਪੂਰੇ ਦੇਸ਼ ਦੇ ਵਿੱਚੋਂ ਆਉਂਦੀਆਂ ਨੇ ਤੇ ਸ਼ਹੀਦਾਂ ਸਾਹਿਬ ਤਾਂ ਚੁਪਹਿਰਾ ਸਾਹਿਬ ਕੱਢਦੀਆਂ ਨੇ। ਇਸ ਸਮੇਂ ਮੈਂ ਅੰਮ੍ਰਿਤਸਰ ਸ਼ਹੀਦਾਂ ਸਾਹਿਬ ਦੇ ਰਾਹਾਂ ਦੇ ਵਿੱਚ ਖੜਿਆ। ਪਹਿਲਾਂ ਤੁਸੀਂ ਤਸਵੀਰ ਦੇਖੋ ਜਿੱਧਰੋਂ ਸੰਗਤਾਂ ਆ ਰਹੀਆਂ ਨੇ। ਤੁਸੀਂ ਦੇਖੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਜਿਹੜੀ ਆਮਦ ਹੈ, ਸੰਗਤਾਂ ਦਾ ਜਿਹੜਾ ਸਮੁੰਦਰ ਹੈ, ਗੁਰਦੁਆਰਾ ਸ਼ਹੀਦਾਂ ਸਾਹਿਬ ਨੂੰ ਨਤਮਸਤਕ ਹੋਣਗੇ। ਉਸ ਤੋਂ ਬਾਅਦ ਬਾਰਾਂ ਵਜੇ ਦੇ ਕਰੀਬ ਜਿਹੜਾ ਹੈ ਚੁਪਹਿਰਾ ਸਾਹਿਬ ਕੱਟਿਆ ਜਾਏਗਾ। ਤੁਸੀਂ ਜਿੱਥੋਂ ਤੱਕ ਨਿਗਾਹ ਤੁਹਾਡੀ ਜਾਏਗੀ ਉਦੋਂ ਤੱਕ ਜਿਹੜਾ ਸੰਗਤਾਂ ਦੀ ਜਿਹੜਾ ਸਮੁੰਦਰ ਹੈ ਉਹ ਤੁਹਾਨੂੰ ਦਿਖਾਈ ਦੇਵੇਗਾ। ਜੇ ਤੁਸੀਂ ਮੈਂ ਇੱਧਰ ਦੀ ਗੱਲ ਕਰਾਂ ਤਾਂ ਕਿਲੋਮੀਟਰ ਦੋ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉੱਥੇ ਪਹੁੰਚ ਕੇ ਚੁਪਹਿਰਾ ਸਾਹਿਬ ਕੱਟਣਗੀਆਂ। ਤੁਹਾਨੂੰ ਦੱਸ ਦਈਏ ਕਿ ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਆ ਰਾਹਾਂ ਦੀਆਂ ਦਿਖਾ ਰਹੇ, ਜਿੱਥੇ ਦੇਖੋ ਕਿ ਹਜੇ ਚੁਪਹਿਰਾ ਸਾਹਿਬ ਬਾਰਾਂ ਵਜੇ ਦੇ ਕਰੀਬ ਕੱਟਿਆ ਜਾਣਾ, ਤਾਂ ਉਸ ਤੋਂ ਪਹਿਲਾਂ ਆ ਜਿਹੜੀ ਸੰਗਤਾਂ ਦੀ ਆਮਦ ਹੈ, ਸੰਗਤਾਂ ਦਾ ਜਿਹੜਾ ਸਮੁੰਦਰ ਹੈ ਉਹ ਦੇਖੋ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਿਹਾ ਹੈ। ਕਿਉਂਕਿ ਇਹ ਇਕੱਲੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਇਕੱਲੇ ਅੰਮ੍ਰਿਤਸਰ ਸ਼ਹਿਰ ਦੇ ਲੋਕ ਹੀ ਜੋ ਸੰਗਤਾਂ ਨੇ ਇੱਥੇ ਨਹੀਂ ਪਹੁੰਚਦੀਆਂ, ਇੱਥੇ ਵੱਡੀ ਗਿਣਤੀ ਦੇ ਵਿੱਚ ਪੂਰੇ ਦੇਸ਼ ਦੇ ਵਿੱਚੋਂ, ਵਿਦੇਸ਼ ਦੇ ਵਿੱਚੋਂ ਇੱਥੇ ਸੰਗਤਾਂ ਆ ਕੇ ਚੁਪਹਿਰਾ ਸਾਹਿਬ ਕੱਟਦੀਆਂ ਨੇ। ਤੇ ਇੱਕ ਲੰਗਰ ਦੀ ਤਸਵੀਰ ਵੀ ਸਾਂਝੀ ਕਰ ਦੇਣਾ ਚਾਹੁੰਦੇ ਹਾਂ ਕਿ ਜਿੰਨੇ ਕਿਲੋਮੀਟਰ ਤੱਕ ਤੁਹਾਨੂੰ ਸੰਗਤਾਂ ਦਿਖਾਈ ਦੇਣਗੀਆਂ ਉਸੇ ਰਾਹਾਂ ਦੇ ਵਿੱਚ ਵੱਖੋ ਵੱਖਰੇ ਜਿਹੜੇ ਲੰਗਰ ਨੇ ਉਹ ਤੁਹਾਨੂੰ ਦਿਖਾਈ ਦੇਣਗੇ। ਕਿਉਂਕਿ ਹਰ ਐਤਵਾਰ ਦੀ ਗੱਲ ਕੀਤੀ ਜਾਵੇ ਤਾਂ ਹਰ ਐਤਵਾਰ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਰਾਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੰਗਰ ਪ੍ਰਸ਼ਾਦ ਨੇ ਉਹ ਲੱਗੇ ਹੁੰਦੇ ਨੇ। ਤੁਸੀਂ ਇਹ ਤਸਵੀਰ ਦੇਖ ਰਹੇ ਹੋ। ਨਾਲ ਦੀ ਨਾਲ ਦੇਖੋ ਕਿ ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਪਵੇਗੀ, ਜਿੱਥੋਂ ਤੱਕ ਮੈਂ ਕਹਿ ਰਿਹਾ ਕਿ ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਪਵੇਗੀ ਤੁਹਾਨੂੰ ਸੰਗਤਾਂ ਦੀ ਜਿਹੜੀ ਆਮਦ ਆ ਉਹ ਤੁਹਾਨੂੰ ਦਿਖਾਈ ਦੇਵੇਗੀ। ਤੇ ਅਸੀਂ ਗੁਰਦੁਆਰੇ ਸ਼ਹੀਦਾਂ ਸਾਹਿਬ ਦੇ ਰਾਹਾਂ 'ਚ ਖੜੇ ਹਾਂ ਤੇ ਨਾਲ ਦੀ ਨਾਲ ਅਸੀਂ ਗੁਰਦੁਆਰਾ ਸ਼ਹੀਦਾਂ ਵੱਲ ਵੱਧ ਰਹੇ ਹਾਂ। ਤੇ ਤੁਸੀਂ ਦੇਖੋ ਕਿ ਰਾਹਾਂ ਦੇ ਵਿੱਚ ਸੰਗਤ ਦਾ ਜਿਹੜਾ ਵੱਡੀ ਇਕੱਠ ਹੈ ਉਹ ਤੁਹਾਨੂੰ ਦਿਖਾਈ ਦੇ ਰਿਹਾ। ਤੇ ਹਜੇ ਅਸੀਂ ਬਿਲਕੁਲ ਬਹੁਤ ਦੂਰੀ ਤੇ ਆ। ਤੇ ਨਾਲ ਦੀ ਨਾਲ ਅਸੀਂ ਐਸਜੀਪੀਸੀ ਦੇ ਸਹਿਯੋਗ ਦੀ ਗੱਲ ਕਰੀਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇੱਥੇ ਖਾਸਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਹੁੰਦੇ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ। ਨਾਲ ਦੀ ਨਾਲ ਦੇਖੋ ਕਿ ਜਿਹੜੀ ਬਾਰਿਸ਼ ਹੈ ਉਹ ਵੀ ਪੈਂਦੀ ਹੋਈ ਦਿਖਾਈ ਦੇ ਰਹੀ ਹੈ ਤੇ ਬਾਰਿਸ਼ ਦੇ ਵਿੱਚ ਵੀ ਜਿਹੜੀਆਂ ਸੰਗਤਾਂ ਨੇ ਉਹਨਾਂ ਦਾ ਚੁਪਹਿਰਾ ਸਾਹਿਬ ਇੱਕ ਸਕੂਨ ਜਿਹੜਾ ਜਿਹੜੀ ਆਸ ਹੈ ਉਹ ਵੀ ਦੇਖਣ ਵਾਲੀ ਹੁੰਦੀ ਹੈ। ਚਾਹੇ ਬਾਰਿਸ਼ ਪੈ ਰਹੀ, ਤੁਸੀਂ ਦੇਖੋ ਨਿੰਮੀਆਂ ਨਿੰਮੀਆਂ ਕਣੀਆਂ ਜਿਹੜੀਆਂ ਨੇ ਉਹ ਜ਼ਰੂਰ ਪੈ ਰਹੀਆਂ ਨੇ, ਮਗਰ ਉਸ ਦੇ ਬਾਵਜੂਦ ਵੀ ਸੰਗਤਾਂ ਦਾ ਜਿਹੜਾ ਇਕੱਠ ਹੈ ਉਹ ਤੁਹਾਨੂੰ ਇਸੇ ਪ੍ਰਕਾਰ ਦਿਖਾਈ ਦੇਵੇਗਾ, ਕਿਉਂਕਿ ਆਸਥਾ ਜਿਹੜੀ ਹੈ ਉਹ ਬੜੀ ਵੱਡੀ ਗਿਣਤੀ ਦੇ ਵਿੱਚ ਹੁੰਦੀ ਹੈ। ਕਿਉਂਕਿ ਸ਼ਹੀਦਾਂ ਸਾਹਿਬ ਐਤਵਾਰ ਵਾਲੇ ਦਿਨ ਇਹ ਰਾਹ ਜਿਹੜੇ ਤੁਸੀਂ ਦੇਖ ਰਹੇ ਹੋ ਐਤਵਾਰ ਵਾਲੇ ਦਿਨ ਡਾਇਵਰਟ ਕੀਤੇ ਜਾਂਦੇ ਨੇ ਪੰਜਾਬ ਪੁਲਿਸ ਵੱਲੋਂ, ਕਿਉਂਕਿ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਦੇ ਦਿਨ ਆਉਣਾ ਹੁੰਦਾ ਤਾਂ ਜਿਹੜੇ ਰਾਹ ਨੇ ਉਹ ਵੀ ਡਾਇਵਰਟ ਕੀਤੇ ਹੁੰਦੇ ਨੇ। ਤੁਸੀਂ ਦੇਖੋ ਚਾਹੇ ਬਾਰਿਸ਼ ਆ ਰਹੀ ਮਗਰ ਸੰਗਤਾਂ ਦੀ ਵੱਡੀ ਗਿਣਤੀ ਤੁਹਾਨੂੰ ਨਾਲ ਦੀ ਨਾਲ ਦਿਖਾਈ ਦੇਵੇਗੀ। ਅਸੀਂ ਸੰਗਤਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਚਾਹੇ ਇਹ ਬਾਰਿਸ਼ ਪੈ ਰਹੀ, ਕਿਉਂਕਿ ਇਹ ਗਰਮੀਆਂ ਦੇ ਦਿਨ ਚੱਲ ਰਹੇ ਨੇ ਤੇ ਗਰਮੀਆਂ ਦੇ ਦਿਨ ਦੇ ਵਿੱਚ ਇੱਕ ਅਲੱਗ ਜਿਹਾ ਸਕੂਨ ਮਿਲਦਾ ਜਦੋਂ ਇਹ ਬਾਰਿਸ਼ ਦਾ ਆਨੰਦ ਜਿਹੜਾ ਉਹ ਪ੍ਰਾਪਤ ਹੁੰਦਾ। ਤਾਂ ਸੋ ਚਾਹੇ ਬਾਰਿਸ਼ ਪੈ ਰਹੀ ਹੈ ਮਗਰ ਸੰਗਤਾਂ ਦੀ ਗਿਣਤੀ ਦੇ ਵਿੱਚ ਕੋਈ ਕਮੀ ਨਹੀਂ ਆਵੇਗੀ, ਸੰਗਤਾਂ ਦੀ ਆਸਥਾ ਜਿਹੜੀ ਹੈ ਹੋਰ ਵੀ ਵੱਧ ਚੜ੍ਹ ਕੇ ਸਾਹਮਣੇ ਆਵੇਗੀ। ਤੇ ਅਸੀਂ ਜ਼ਰੂਰ ਸੰਗਤਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਦੇ ਕੋਲੋਂ ਜਾਣਾਂਗੇ ਕਿੰਨੀ ਕੁ ਆਸਥਾ ਹੈ, ਕਿਉਂਕਿ ਇਸ ਦਿਨ ਦਾ ਉਡੀਕ ਹੁੰਦੀ ਹੈ ਹਰ ਇੱਕ ਸੰਗਤ ਨੂੰ ਕਿ ਅੱਜ ਦੇ ਦਿਨ ਅਸੀਂ ਇੱਥੇ ਪਹੁੰਚ ਕੇ ਗੁਰਦੁਆਰਾ ਸ਼ਹੀਦਾਂ ਸਾਹਿਬ ਤੇ ਜਿਹੜਾ ਚੁਪਹਿਰਾ ਸਾਹਿਬ ਕੱਟਾਂਗੇ। ਤੇ ਉਹਦੀ ਤਸਵੀਰ ਇਹ ਤੁਸੀਂ ਦੇਖੋ ਕਿ ਲਫ਼ਜ਼ਾਂ ਦੇ ਉੱਤੇ ਜਿਹੜਾ ਵਾਹਿਗੁਰੂ ਹੈ ਉਹ ਜ਼ਰੂਰ ਹੁੰਦਾ ਹੈ, ਤਾਂ ਚਾਹੇ ਬਾਰਿਸ਼ ਪੈ ਰਹੀ ਹੈ। ਅਸੀਂ ਗੱਲਬਾਤ ਕਰਦੇ ਹਾਂ, ਸੋ ਜਿਹੜੇ ਸੇਵਾ ਕਰ ਰਹੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਸਕੂਨ ਮਾਰ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਜੀ? ਕਿੱਥੋਂ ਆਏ ਜੀ? ਆਏ ਕਿੱਥੋਂ ਜੀ?
ਫਿਰੋਜ਼ਪੁਰੋਂ ਆਏ ਵੀਰੇ।
ਫਿਰੋਜ਼ਪੁਰ। ਸੇਵਾ ਕਰ ਰਹੇ ਹੋ, ਬਾਰਿਸ਼ ਪੈ ਰਹੀ, ਕਿਵੇਂ ਦਾ ਸਕੂਨ ਮਾਨ ਰਹੇ ਹੋ? ਸਕੂਨ ਮਿਲਦਾ ਇੱਥੇ ਆ ਕੇ?
ਬਹੁਤ।
ਪਹਿਲੀ ਵਾਰ ਆਏ ਹੋ?
ਨਹੀਂ, ਬਹੁਤ ਵਧੀਆ।
ਜਦੋਂ ਵੀ ਇੱਥੇ ਸੇਵਾ ਕਰਦੇ ਹੋ ਅਲੱਗ ਜਿਹਾ ਸਕੂਨ ਮਾਨ?
ਬਹੁਤ ਸਕੂਨ।
ਬਿਲਕੁਲ ਜੀ, ਜਿਹੜੀਆਂ ਸੰਗਤਾਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ। ਕਿਹੜੀ ਜਗ੍ਹਾ ਤੋਂ ਆਏ ਜੀ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਨੌਸ਼ਹਿਰਾ ਮੱਝਾ ਸੇ।
ਕਿਵੇਂ ਦਾ ਲੱਗ ਰਿਹਾ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਪਹੁੰਚੇ ਹੋ?
ਵਧੀਆ ਜੀ, ਵਧੀਆ ਲੱਗ ਰਿਹਾ।
ਚੁਪਹਿਰਾ ਸਾਹਿਬ ਵੀ ਕੱਟਿਆ ਜਾਏਗਾ?
ਹਾਂਜੀ, ਚੁਪਹਿਰਾ ਸਾਹਿਬ ਕੱਟੀ ਦਾ।
ਬਾਰਿਸ਼ ਵੀ ਪੈ ਰਹੀ ਹੈ, ਵੈਸੇ ਗਰਮੀ ਦੇ ਦਿਨ ਚੱਲ ਰਹੇ ਨੇ।
ਹਾਂਜੀ ਹਾਂਜੀ, ਬਾਰਿਸ਼ ਤਾਂ ਪੈਣੀ ਰਹੀ ਹੈ, ਪੈਣੀ ਵੀ ਚਾਹੀਦੀ ਹੈ।
ਕੋਈ ਆਸਥਾ ਦੀ ਕਮੀ ਤਾਂ ਨਹੀਂ ਆਉਂਦੀ ਜਦੋਂ ਬਾਰਿਸ਼ ਪੈ ਰਹੀ ਹੈ?
ਨਹੀਂ ਜੀ, ਨਹੀਂ ਜੀ, ਨਹੀਂ।
ਦੇਖੋ, ਚਾਹੇ ਬਾਰਿਸ਼ ਪੈ ਰਹੀ ਮਗਰ ਆਸਥਾ ਦੇ ਵਿੱਚ ਕੋਈ ਕਮੀ ਨਹੀਂ ਹੈ। ਚਾਹੇ ਭਿੱਜਦੇ ਹੋਏ ਸੰਗਤਾਂ ਦਿਖਾਈ ਦੇ ਰਹੀਆਂ, ਮਗਰ ਉਸ ਦੇ ਬਾਵਜੂਦ ਵੀ ਜਿਹੜਾ ਇੱਕ ਅਲਫਾਜ਼ ਜ਼ਰੂਰ ਹੈ ਕਿ ਸਕੂਨ ਮਿਲ ਰਿਹਾ ਇਸ ਘਰ ਦੇ ਵਿੱਚ ਆ ਕੇ। ਤਾਂ ਇਹ ਅਲੱਗ ਜਿਹਾ ਸਕੂਨ ਜਿਹੜਾ ਹੈ ਉਹ ਤੁਸੀਂ ਵੀ ਘਰ ਬੈਠੇ ਜ਼ਰੂਰ ਦਰਸ਼ਨ ਦੀਦਾਰੇ ਕਰੋ, ਕਿਉਂਕਿ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜੋ ਇੱਥੇ ਨਹੀਂ ਪਹੁੰਚ ਪਾਉਂਦੇ, ਮਗਰ ਨਾ ਪਹੁੰਚਣ ਦੇ ਬਾਵਜੂਦ ਸਾਡੇ ਮਾਧਿਅਮ ਰਾਹੀਂ ਤੁਸੀਂ ਜ਼ਰੂਰ ਦਰਸ਼ਨ ਦੀਦਾਰੇ ਕਰ ਸਕਦੇ ਹੋ, ਕਿਉਂਕਿ ਸਾਡਾ ਫਰਜ਼ ਬਣਦਾ ਹੈ ਕਿ ਐਤਵਾਰ ਵਾਲੇ ਦਿਨ ਅਸੀਂ ਇਹ ਤਸਵੀਰਾਂ ਸਾਂਝੀਆਂ ਜ਼ਰੂਰ ਕਰਦੇ ਹਾਂ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਖੂਬਸੂਰਤ ਤਸਵੀਰਾਂ ਜ਼ਰੂਰ ਸਾਂਝੀਆਂ ਕਰਦੇ ਹਾਂ। ਸੰਗਤਾਂ ਦੇ ਨਾਲ ਗੱਲਬਾਤ ਕਰਕੇ ਵੀ ਜ਼ਰੂਰ ਇੱਕ ਸਕੂਨ ਜਿਹਾ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਹਰ ਐਤਵਾਰ ਤੁਸੀਂ ਲੰਗਰ ਲਗਾਉਂਦੇ ਹੋ ਉੱਥੇ, ਤੇ ਕਿੰਨਾ ਕੁ ਸਕੂਨ ਮਾਣਦੇ ਹੋ?
ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸੇਵਾ ਸੁਸਾਇਟੀ ਵੱਲੋਂ ਹਰ ਐਤਵਾਰ ਦੇ ਐਤਵਾਰ ਸੰਗਤਾਂ ਦੀ ਸੇਵਾ ਵਿੱਚ ਸਾਰੇ ਪ੍ਰੇਮੀ ਇਕੱਠੇ ਹੋ ਕੇ ਸੇਵਾ ਕਰਦੇ ਨੇ। ਕਹਿੰਦੇ ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਹਉਮੈ ਨੂੰ ਇੱਕ ਸਾਈਡ ਤੇ ਕਰਕੇ ਸੇਵਾ ਕਰਨੀ, ਮੂੰਹ ਮੰਗੀਆਂ ਮੁਰਾਦਾਂ ਬਾਬਾ ਦੀਪ ਸਿੰਘ ਜੀ ਦਿੰਦੇ ਨੇ। ਅਸੀਂ ਕਈ ਵਾਰੀ ਅਰਦਾਸ ਕੋਲੋਂ ਅਰਦਾਸ ਵੀ ਲੋਕੀ ਕਰਾਉਂਦੇ ਨੇ ਅਗਲੇ ਐਤਵਾਰ ਨੂੰ, ਔਰ ਅਰਦਾਸ ਪੂਰੀ ਹੋ ਜਾਂਦੀ ਹੈ। ਲੋਕੀ ਖੁਸ਼ ਹੋ ਕੇ ਇਹ ਸੇਵਾ ਕਰਦੇ ਨੇ, ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਨੇ। ਜੋ ਪ੍ਰੇਮੀ, ਜੋ ਆਪਣਾ ਮੈਂਬਰ ਸੱਚੇ ਦਿਲੋਂ ਸ- ਬਾਬਾ ਦੀਪ ਸਿੰਘ ਕੋਲੋਂ ਕੋਈ ਚੀਜ਼ ਮੰਗਦਾ, ਉਹ ਹਾਜ਼ਰ ਹਾਜ਼ਰ ਹੋ ਕੇ ਮਿਲਦੀ ਹੈ।
ਬਾਬਾ ਜੀ, ਅੱਜ ਨਿੰਮੀ ਨਿੰਮੀ ਬਾਰਿਸ਼ ਵੀ ਹੋ ਰਹੀ ਹੈ, ਸੰਗਤਾਂ ਦੇ ਹੋਰ ਖੁਸ਼ੀ ਹੈ।
ਕਹਿੰਦੇ ਚਿਮ ਚਿਮ ਬਰਸੇ ਅੰਮ੍ਰਿਤ ਧਾਰਾ, ਸੰਗਤਾਂ ਦਾ ਇਮਤਿਹਾਨ ਵੀ ਲੈ ਰਿਹਾ ਵੀ ਤੁਸੀਂ ਸੰਗਤਾਂ ਸੇਵਾ ਛੱਡ ਕੇ ਜਾ ਰਹੀ ਆ ਕਿ ਸੇਵਾ ਕਰਦੀਆਂ ਨੇ। ਸੱਚੇ ਦਿਲੋਂ ਸੇਵਾ ਕਰਦੀਆਂ ਨੇ ਔਰ ਮੀਂਹ ਦੀ ਪਰਵਾਹ ਨਹੀਂ, ਭਾਵੇਂ ਹੜ੍ਹ ਵੀ ਆ ਜਾਵੇ, ਇਹ ਸੇਵਾ ਚੱਲਦੀ ਰਹਿਣੀ ਹੈ। ਕਹਿੰਦੇ ਸੇਵਾ ਕਰੋ ਤੇ ਮੁੱਕਦੀ ਨਹੀਂ, ਤੇ ਨਾ ਕਰੋ ਤੇ ਰੁਕਦੀ ਨਹੀਂ, ਸੇਵਾ ਚੱਲਦੀ ਰਹਿੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਕਿਵੇਂ ਦਾ ਸਕੂਨ ਮਾਣ ਰਹੇ ਹੋ ਜੀ?
ਬਹੁਤ ਵਧੀਆ ਆਨੰਦ ਆ ਰਿਹਾ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ। ਵੇਖੋ, ਹਰ ਐਤਵਾਰ ਸੰਗਤਾਂ ਚੁਪਹਿਰਾ ਕੱਟਣ ਆਉਂਦੀਆਂ ਇੱਥੇ, ਤੇ ਇਸ ਵੇਲੇ ਵੇਖੋ ਮੀਂਹ ਵੀ ਆ ਰਿਹਾ ਵਾ, ਬਾਰਿਸ਼ ਵੀ ਹੋ ਰਹੀ ਆ, ਤਾਂ ਵੀ ਸੰਗਤਾਂ ਦਾ ਹਰ ਦੇਖ ਸਕਦੇ ਹੋ ਤੁਸੀਂ ਕਿੰਨਾ।
ਸਮੁੰਦਰ ਦੇਖ ਰਹੇ ਆ ਸੰਗਤਾਂ ਦਾ ਜਿਹੜਾ ਹੜ੍ਹ ਜਿਹੜਾ ਆ ਰਿਹਾ।
ਹਾਂਜੀ। ਬਹੁਤ ਵਧੀਆ ਲੱਗ ਰਿਹਾ, ਮਤਲਬ ਕਿ ਸੇਵਾ ਕਰਨਾ ਵੀ ਆਨੰਦ ਆਉਂਦਾ ਇੱਥੇ, ਕਿ ਆਪਾਂ ਜਦੋਂ ਘਰਾਂ ਤੋਂ ਆਉਂਦੇ ਆ ਤੇ ਜ- ਜੀ ਕਰਦਾ ਕਿ ਜਾਈਏ ਨਾ ਆਣ ਕੇ ਇੱਥੋਂ ਇੱਕ ਵਾਰੀ, ਸੇਵਾ ਕਰਨਾ ਇੰਨਾ ਆਨੰਦ ਆਉਂਦਾ।
ਬਾਬਾ ਜੀ, ਅਜੇ ਤੱਕ ਜੋ ਮੰਗਿਆ ਇੱਥੋਂ ਪਾਇਆ ਦਰ ਤੋਂ?
ਬਾਬਾ ਜੀ ਬਿਲਕੁਲ, ਉਹ ਸਾਡਾ ਪਿਤਾ ਵਾ, ਅਸੀਂ ਉਹਦੇ ਬੱਚੇ ਆ। ਜੇ ਅਸੀਂ ਆਪਣੇ ਪਿਓ ਕੋਲ ਨਹੀਂ ਮੰਗਣਾ ਤਾਂ ਅਸੀਂ ਕਿੱਥੇ ਜਾਵਾਂਗੇ? ਅ- ਅਸੀਂ ਆਪਣੇ ਪਿਓ ਕੋਲ ਜੋ ਵੀ ਅੱਜ ਤੱਕ ਮੰਗਿਆ ਵਾ ਤੇ ਸਾਨੂੰ ਸਭ ਕੁਝ ਮਿਲਿਆ ਵਾ। ਤੇ ਅਸੀਂ ਹੋਰ ਵੀ ਸੰਗਤ ਨੂੰ ਇਹੀ ਅਪੀਲ ਕਰਦੇ ਆ, ਜਿੱਦਾਂ ਅਸੀਂ ਥਾਂ ਥਾਂ ਜਗ੍ਹਾ ਜਗ੍ਹਾ ਤੇ ਮੱਥੇ ਟੇਕਦੇ ਆ, ਢੋਂਗੀਆਂ ਬਾਬਿਆਂ ਕੋਲ ਜਾਂਦੇ, ਪਖੰਡੀਆਂ ਕੋਲ ਜਾਂਦੇ ਆ, ਉਹਨਾਂ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਪਖੰਡੀਆਂ ਬਾਬਿਆਂ ਨੂੰ ਛੱਡ ਕੇ ਤੁਸੀਂ ਵੀ ਗੁਰੂ ਦੇ ਦਰ ਤੇ ਜਿਹੜਾ ਵਾ ਸੀਸ ਨਵਾਇਆ ਕਰੋ। ਤੇ ਦੇਂਦਾ ਦੇ, ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਇਹ ਗੁਰੂ ਮਹਾਰਾਜ ਦਾਤਾ ਦੇਣ ਵਾਲਾ ਵਾ। ਅਸੀਂ ਦੇ- ਲੈਂਦੇ ਥੱਕ ਜਾਂਦੇ ਆ, ਉਹ ਦੇਂਦਾ ਕਦੇ ਨਹੀਂ ਥੱਕਦਾ। ਖਾਲਸਾ ਵਾਹਿਗੁਰੂ ਜੀ।
ਦੇਖੋ ਅ, ਜੇ ਉਹ ਲੰਗਰ ਪ੍ਰਸ਼ਾਦ ਲਗਾ ਰਹੇ ਨੇ ਵੱਡੀ ਗਿਣਤੀ 'ਚ, ਦੇਖੋ ਚਾਹੇ ਮੀਂਹ ਪੈ ਰਿਹਾ ਹੈ, ਮਗਰ ਉਸ ਦੇ ਬਾਵਜੂਦ ਵੀ ਆਸਥਾ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ। ਇਹੀ ਅ, ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਖੂਬਸੂਰਤ ਤਸਵੀਰਾਂ ਨੇ। ਮੈਂ ਹੋਰ ਵੀ ਅ, ਅੱਗੇ ਜਾ ਕੇ ਅ, ਸੰਗਤਾਂ ਦੇ ਨਾਲ ਗੱਲਬਾਤ ਕਰਾਂਗਾ, ਕਿਉਂਕਿ ਸੰਗਤਾਂ ਦੀ ਜਿਹੜੀ ਆਸਥਾ ਉਹ ਮੁਕੰਮਲ ਰੂਪ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਤੇ ਹਰ ਐਤਵਾਰ ਚਾਹੇ ਉਹ ਗਰਮੀ ਹੋਵੇ, ਚਾਹੇ ਉਹ ਸਰਦੀਆਂ ਦੇ ਦਿਨ ਹੋਣ, ਚਾਹੇ ਬਾਰਿਸ਼ ਆਉਂਦੀ ਹੋਵੇ, ਮਗਰ ਇੱਥੋਂ ਦਾ ਜਿਹੜਾ ਸਮੁੰਦਰ ਹੈ ਉਹ ਵੱਡੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲਦਾ। ਚਾਹੇ ਦੇਖੋ ਬਾਰਿਸ਼ ਆ ਰਹੀ, ਮਗਰ ਉਸ ਦੇ ਬਾਵਜੂਦ ਵੀ ਅ, ਜੋ ਵੱਡੀ ਗਿਣਤੀ ਦੇ ਵਿੱਚ ਜਿਹੜੀ ਤਸਵੀਰ ਹੈ ਉਹ ਦੇਖਣ ਨੂੰ ਮਿਲਦੀ ਹੈ। ਤੇ ਅੱਜ ਵੀ ਲੋਕ ਜਿਹੜੇ ਨੇ, ਜੋ ਇੱਥੇ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ, ਉਹ ਅ, ਮੁਕੰਮਲ ਰੂਪ ਦੇ ਵਿੱਚ ਜਿਹੜਾ ਸਕੂਨ ਹੈ ਉਹ ਮਾਣਦੀਆਂ ਹੋਈ ਦਿਖਾਈ ਦੇ ਰਹੀਆਂ ਨੇ। ਤੇ ਇੱਕ ਅਲੱਗ ਜਿਹਾ ਆਨੰਦ ਅ, ਇੱਥੇ ਆਉਂਦਾ ਜਦੋਂ ਅਸੀਂ ਵੀ ਇਸ ਚੀਜ਼ ਨੂੰ ਕਵਰ ਕਰਦੇ ਹਾਂ, ਜਦੋਂ ਅ, ਲੋਕਾਂ ਦੇ ਜ਼ੁਬਾਨੀ ਸੁਣਦੇ ਹਾਂ ਕਿ ਜੋ ਵੀ ਮੰਗਿਆ ਸੋ ਪਾਇਆ, ਤਾਂ ਇੱਕ ਅਲੱਗ ਜਿਹਾ ਇੱਕ ਮਨ ਨੂੰ ਸਕੂਨ ਸਾਡੇ ਵੀ ਅ, ਸੇਵਾ ਜਿਹੜੀ ਲੱਗੀ ਹੋਈ ਹੈ, ਸਾਨੂੰ ਵੀ ਇੱਕ ਅ, ਬਹੁਤ ਇੱਕ ਮਨ ਨੂੰ ਸਕੂਨ ਮਿਲਦਾ। ਕਿਉਂਕਿ ਅ, ਚੁਪਹਿਰਾ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਇਹ ਲੋਕਾਂ ਦੀ ਇਹ ਉਹ ਆਸਥਾ ਹੈ ਜਿਸ ਦੇ ਨਾਲ ਕਿ ਹਰ ਇੱਕ ਦੀ ਜਿਹੜੀ ਮਨੋਕਾਮਨਾ ਪੂਰੀ ਹੋਈ ਹੈ। ਗਵਾਹੀ ਜਿਹੜੇ ਨੇ ਉਹ ਲੋਕ ਜ਼ਰੂਰ ਭਰਦੇ ਨੇ, ਕਿਉਂਕਿ ਅ, ਜੋ ਲੋਕ ਪੁੱਛਦੇ ਨੇ ਚੁਪਹਿਰਾ ਸਾਹਿਬ ਅਸਲ ਦੇ ਵਿੱਚ ਹੈ ਕੀ, ਤਾਂ ਚੁਪਹਿਰਾ ਸਾਹਿਬ ਇਹੀ ਹੈ, ਲੋਕਾਂ ਦੀ ਆਸਥਾ ਹੈ, ਲੋਕਾਂ ਦੇ ਅ, ਆਸਥਾ ਦੇ ਨਾਲ ਜੁੜੇ ਹੋਇਆ ਚੁਪਹਿਰਾ ਸਾਹਿਬ ਹੈ। ਲੋਕਾਂ ਦੀ ਹਰ ਇੱਕ ਦੀ ਜੋ ਵੀ ਜਿਸ ਦੀ ਵੀ ਜ਼ੁਬਾਨ ਤੇ ਅਸੀਂ ਅਲਫਾਜ਼ ਜਦੋਂ ਉਹਨਾਂ ਦੇ ਆਉਂਦੇ ਨੇ ਤਾਂ ਇਹੀ ਆਉਂਦਾ ਕਿ ਇੱਥੇ ਆ ਕੇ ਸਕੂਨ ਮਿਲਦਾ, ਆਨੰਦ ਮਿਲਦਾ ਹੈ। ਤਾਂ ਹਰ ਇੱਕ ਚੀਜ਼ ਜਿਹੜੀ ਹੈ ਜੋ ਮੰਗੀ ਹੁੰਦੀ ਹੈ ਵਾਹਿਗੁਰੂ ਤੋਂ ਉਹ ਪੂਰੀ ਹੁੰਦੀ ਹੈ। ਤਾਂ ਤੁਸੀਂ ਦੇਖੋ, ਹਜੇ ਮੈਂ ਸ਼੍ਰੀ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਬਹੁਤ ਦੂਰ ਹਾਂ, ਮਗਰ ਉਸ ਦੇ ਬਾਵਜੂਦ ਵੀ ਦੇਖੋ ਕਿ ਲੰਗਰ ਪ੍ਰਸ਼ਾਦ ਰਾਵਾਂ ਦੇ ਵਿੱਚ ਲੱਗੇ ਹੋਏ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅ, ਪੂਰੇ ਖਾਸਾ ਪ੍ਰਬੰਧ ਕੀਤੇ ਗਏ ਨੇ। ਤੇ ਤੁਸੀਂ ਭੀੜ ਦੇਖ ਲਓ ਕਿ ਹਰ ਕੋਈ ਆਪਣੀ ਸੇਵਾ ਨਿਭਾ ਰਿਹਾ।
ਸ਼ਹੀਦਾਂ ਸਿੰਘਾਂ ਨੇ ਆਪਣੇ ਸੀਸ ਸਤਿਗੁਰੂ ਜੀ ਦੇ ਨਿਮਿਤ ਭੇਟਾ ਕੀਤੇ ਨੇ ਜੰਗਾਂ ਵਿੱਚ, ਯੁੱਧਾਂ ਵਿੱਚ,
ਚਾਹੇ ਮੈਂ ਜੇ ਆਟੋ ਰਿਕਸ਼ੇ ਵਾਲਿਆਂ ਦੀ ਗੱਲ ਕਰਾਂ ਤੇ ਆਟੋ ਰਿਕਸ਼ਾ ਵਾਲੇ ਵੀ ਐਤਵਾਰ ਵਾਲੇ ਦਿਨ ਫ੍ਰੀ ਸੇਵਾ ਕਰਦੇ ਨੇ। ਨਾਲ ਦੀ ਨਾਲ ਲੰਗਰ ਪ੍ਰਸ਼ਾਦ ਦੀ ਗੱਲ ਕੀਤੀ ਜਾਵੇ, ਛਬੀਲ ਦੀ ਗੱਲ ਕੀਤੀ ਜਾਵੇ, ਹਰ ਸੁਵਿਧਾਵਾਂ ਜੋ ਸੰਗਤਾਂ ਵਾਸਤੇ ਹੋਣੀਆਂ ਚਾਹੀਦੀਆਂ, ਚਾਹੇ ਉਹ ਮੈਡੀਕਲ ਦੀ ਹੋਵੇ, ਹਰ ਪ੍ਰਕਾਰ ਦੀ ਜਿਹੜੀਆਂ ਸੇਵਾਵਾਂ ਨੇ ਉਹ ਇੱਥੇ ਪੂਰੀਆਂ ਹੁੰਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ।
ਔਰ ਸਤਿਗੁਰਾਂ ਜੀ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣਾ ਆਪਾ ਨਿਸ਼ਾਵਰ ਕੀਤਾ, ਗਵਾਇਆ ਹੈ। ਤੋ ਐਸੇ ਸ਼ਹੀਦਾਂ ਸਿੰਘਾਂ ਮਹਾਂਪੁਰਖਾਂ ਦੇ ਵਰੋਂ ਆਏ ਹੋਏ ਪਾਵਨ ਪਵਿੱਤਰ ਅਸਥਾਨ, ਵਿਸ਼ੇਸ਼ ਕਰਕੇ ਸ਼ਹੀਦਾਂ ਸਿੰਘਾਂ ਦੇ ਜਰਨੈਲ ਜਥੇਦਾਰ
ਤੇ ਬਾਰਿਸ਼ ਦੇ ਵਿੱਚ ਵੀ ਦੇਖੋ ਸੰਗਤਾਂ ਬੈਠੀਆਂ ਹੋਈਆਂ ਨੇ, ਗੁਰੂ ਮਹਾਰਾਜ ਦੇ ਨਾਲ ਜੁੜੀਆਂ ਹੋਈਆਂ ਨੇ, ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ ਸੰਗਤਾਂ। ਤੇ ਇੱਕ ਬਾਰਿਸ਼ ਤੋਂ ਬਾਅਦ ਜਿਹੜਾ ਚਮਾਸਾ ਹੁੰਦਾ, ਉਸ ਦੇ ਨਾਲ ਜਿਹੜੀ ਗਰਮੀ ਹੁੰਦੀ, ਮਗਰ ਗਰਮੀ ਵੀ ਮਹਿਸੂਸ ਨਹੀਂ ਹੋਏਗੀ ਕਿਉਂਕਿ ਆ ਜਿਹੜੇ ਖਾਸਾ ਪ੍ਰਬੰਧ ਨੇ ਜਿਹੜੇ ਉਹ ਐਸਜੀਪੀਸੀ ਵੱਲੋਂ ਕੀਤੇ ਗਏ ਨੇ, ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤੇ ਗਏ ਨੇ।
ਬ੍ਰਹਮ ਗਿਆਨੀ ਤੱਤ ਬੇਟੇ ਕਲਮ ਦੇ ਖੰਡੇ ਦੇ ਧਨੀ ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰਮੁਖ ਬੁੱਢੇ ਦੇ ਨਾਲ ਹੀ ਇਹਨਾਂ ਅੰਤਰ ਕਲਿਆਣ ਐਸੇ
ਤੇ ਨਾਲ ਦੀ ਨਾਲ ਦੇਖੋ ਪੱਖੀਆਂ ਚੱਲਦੀਆਂ ਹੋਈਆਂ ਸੰਗਤਾਂ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ ਨੇ। ਤੇ
ਜਿਨ੍ਹਾਂ ਦੇ ਪਾਵਨ ਪਵਿੱਤਰ ਗੁਰਦੁਆਰਾ ਸ਼ਹੀਦਾਂ ਸਾਹਿਬ ਵਾਲੇ ਸਥਾਨ ਤੇ ਆਪਾਂ ਜੁੜ ਰਹੇ
ਅੱਗੇ ਸ਼ਾਇਦ ਰਾਹ ਜਿਹੜੇ ਨੇ ਉਹ ਇੰਨੀ ਕੁ ਭੀੜ ਹੋਣ ਦੇ ਕਰਕੇ ਅਸੀਂ ਅੱਗੇ ਵੀ ਨਹੀਂ ਜਾ ਸਕਦੇ, ਮਗਰ ਇੱਥੇ ਤੁਸੀਂ ਸਮੁੰਦਰਾਂ ਦਾ ਸਮੁੰਦਰ ਦੇਖੋ ਸੰਗਤਾਂ ਦਾ ਜਿਹੜਾ ਵੱਡੀ ਗਿਣਤੀ ਦੇ ਵਿੱਚ ਹੈ।
ਨਾਮ ਬਾਣੀ ਦਾ ਪ੍ਰਵਾਹ ਲਗਾਤਾਰ ਜਾਰੀ ਹੈ
ਅਸੀਂ ਗੱਲਬਾਤ ਕਰਦੇ ਹਾਂ ਹੋਰ ਵੀ ਸੰਗਤਾਂ ਨਾਲ ਕਿ ਕਿੰਨੀ ਕੁ ਆਸਥਾ ਜਾਗਦੀ ਜਦੋਂ ਇਸ ਅਸਥਾਨ ਤੇ ਪਹੁੰਚਦੇ।
ਔਰ ਸੱਚੇ ਪਾਤਸ਼ਾਹ ਜੀ ਦੇ ਬਾਬਾ ਗਰਜਾ ਸਿੰਘ ਜੀ,
ਆ ਦੇਖੋ ਜੀ, ਆ ਬਾਰਿਸ਼ ਚਾਹੇ ਵਹਿ ਰਹੀ ਹੈ, ਸੰਗਤਾਂ ਦਾ ਜਿਹੜਾ ਆਸਥਾ ਹੈ ਜਿਹੜੀ ਤੁਸੀਂ ਦੇਖ ਪਾ ਰਹੇ ਹੋ ਕਿ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਬੈਠੀਆਂ ਹੋਈਆਂ ਨੇ, ਤਾਂ ਇੱਕ ਗੁਰੂ ਮਹਾਰਾਜ ਦਾ ਜਿਹੜਾ ਜਾਪ ਉਹ ਜ਼ਰੂਰ ਕਰ ਰਹੇ ਆ।
ਉਹ ਮਹਾਂਪੁਰਖ ਜਿਨ੍ਹਾਂ ਨੇ ਉਸ ਵੇਲੇ ਜਦੋਂ ਕਿ ਮੁਗਲ ਸਰਕਾਰ ਨੇ ਇਹ ਐਲਾਨ ਕਰ ਦਿੱਤਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਪੰਜਾਬ ਦੀ ਧਰਤੀ ਤੇ
ਕਿਹੜੀ ਜਗ੍ਹਾ ਤੋਂ ਆਏ ਜੀ?
ਹਾਂਜੀ, ਆਪਾਂ ਤਰਨ ਤਾਰਨ ਤੋਂ।
ਸਿੱਖ ਮੁੱਕ ਗਏ ਨੇ, ਸਿੱਖਾਂ ਦਾ ਖੁਰਾ ਖੋਜ ਮਿਟ ਗਿਆ ਹੈ, ਇੱਥੇ ਸਿੱਖ
ਕਿਵੇਂ ਦਾ ਲੱਗ ਰਿਹਾ ਜੀ ਬਾਰਿਸ਼ ਪੈ ਰਹੀ ਹੈ, ਚੁਪਹਿਰਾ ਸਾਹਿਬ ਕੱਟ ਰਹੇ,
ਬਹੁਤ ਜ਼ਿਆਦਾ ਹੀ ਵਧੀਆ, ਬਾਬਾ ਜੀ ਆਪੇ ਖਿੱਚ ਕੇ ਲਿਆਉਂਦੇ ਆਪਾਂ ਨੂੰ, ਉਹਨਾਂ ਦੇ ਘਰੇ ਆਈਦਾ ਵਾ।
ਕੋਈ ਨਹੀਂ ਛੱਡਿਆ। ਉਹਨਾਂ ਨੇ ਗੁਰੂ ਕਾ ਨਿਸ਼ਾਨ ਝੁਲਾ ਕੇ ਐਲਾਨ
ਕੋਈ ਮਨੋਕਾਮਨਾ ਪੂਰੀ ਹੋਈ ਹੋਵੇ
ਕੁਛ ਪੂਰਾ ਹੁੰਦਾ ਜੇ ਇੱਥੇ ਆ ਕੇ, ਬਹੁਤ ਕੁਛ ਹੀ ਜੋ ਨਹੀਂ ਮੰਗੀਦਾ ਉਹ ਵੀ ਮਿਲਦਾ ਇੱਥੋਂ ਆਣ ਕੇ।
ਕਰਕੇ ਆਖਿਆ ਕਿ ਖਾਲਸੇ ਦਾ ਰਾਜ ਹੋ ਗਿਆ ਹੈ ਤੇ ਜਿੰਨਿਆਂ ਨੇ ਵੀ ਇੱਥੋਂ ਲੰਘਣਾ ਹੈ ਸੜਕ ਤੋਂ, ਉਹ
ਖੁੱਲੇ ਦਰਵਾਜ਼ੇ ਬਾਬਾ ਜੀ ਦੇ।
ਕੁਝ ਕਹਿਣਾ ਚਾਹੋਗੇ ਸੰਗਤਾਂ ਨੂੰ?
ਖਾਲਸੇ ਨੂੰ ਮਸੂਲ ਦੇ ਕੇ, ਟੈਕਸ ਦੇ ਕੇ ਲੰਘਣਗੇ, ਕਿਉਂਕਿ ਖਾਲਸੇ ਦਾ ਰਾਜ ਹੋ ਗਿਆ।
ਸੰਗਤਾਂ ਨੂੰ ਬਸ ਬਾਬਾ ਜੀ ਦਾ ਪਿਆਰ ਚਾਹੀਦਾ ਜੇ, ਸਾਰੀ ਸੰਗਤ ਨੂੰ ਸਭ ਦੀਆਂ ਤਮੰਨਾ ਅਰਦਾਸਾਂ ਉਹ ਪੂਰੀਆਂ ਕਰਨ।
ਉਹਨਾਂ ਢਾਈ ਲੱਖ ਫੌਜਾਂ ਨੇ, ਦੋ ਸਿੰਘਾਂ ਨੇ ਖਾਲਸਾ ਰਾਜ ਦਾ ਐਲਾਨ ਕੀਤਾ।
ਤੇ ਦੇਖੋ ਜੀ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਤਾਂ ਸੰਗਤਾਂ ਦੇ ਇੱਕ ਆਸ ਜਿਹੜੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਜ਼ੁਬਾਨੀ ਇੱਕ ਸੁਣਨ ਨੂੰ ਮਿਲਦਾ ਕਿ ਬੜਾ ਇੱਕ ਸਕੂਨ ਹੈ ਜਿਹੜਾ ਉਹ ਜ਼ਰੂਰ ਮਿਲਦਾ ਹੈ।
ਅੱਜ ਉਹਨਾਂ ਮਹਾਂਪੁਰਸ਼ਾਂ ਦਾ ਸ਼ਹੀਦੀ ਦਿਹਾੜਾ ਵੀ ਹੈ।
ਤੇ ਤੁਸੀਂ ਵੀ ਘਰ ਬੈਠੇ ਜ਼ਰੂਰ ਦਰਸ਼ਨ ਦੀਦਾਰੇ ਕਰੋ, ਕਿਉਂਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਐਤਵਾਰ ਵਾਲੇ ਦਿਨ ਅਸੀਂ ਲਾਈਵ ਜ਼ਰੂਰ ਕਰਦੇ ਰਹਿੰਦੇ ਹਾਂ, ਤਾਂ ਜੋ ਲੋਕ ਇੱਥੇ ਪਹੁੰਚ ਨਹੀਂ ਸਕਦੇ, ਜੋ ਸੰਗਤਾਂ ਇੱਥੇ ਪਹੁੰਚ ਨਹੀਂ ਸਕਦੀਆਂ, ਘਰ ਬੈਠੇ ਜ਼ਰੂਰ ਦਰਸ਼ਨ ਦੀਦਾਰੇ ਕਰਨ।
ਅੱਜ ਇੱਕ ਦੂਜਾ ਦਿਨ ਵੀ, ਇਹ ਦਿਨ ਵੀ ਬੜਾ ਵੱਡਾ ਦਿਨ ਤੇ ਇਹ ਉਹ ਦਿਨ ਹੈ ਜਿਹੜਾ ਦਿਨ ਸਾਨੂੰ ਭਾਵੁਕ ਕਰ ਦਿੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੱਜ ਸ਼ੇਰੇ ਪੰਜਾਬ।